ਭਾਈ ਜੀ ਕੀ ਨਾਮ ਤੁਹਾਡਾ ਸੰਜੂਜੇ ਮੇਰਾ ਨਾਮ ਸਰ ਇਹਦਾ ਐਕਸੀਡੈਂਟ ਹੋਇਆ ਕੀ ਕਾਰਨ ਹੋਇਆ ਹੈ ਹਾਈਵੇ ਤੇ ਐਕਸੀਡੈਂਟ ਇਹਦਾ ਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦੇ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾੜ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗ ਤੇ ਕੀ ਬਿਆਸ ਵਾਲਾ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਟ ਗਿਆ ਨੁਕਸਾਨ ਨਹੀਂ ਹੋਇਆ ਨਾ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਹੈ ਬਾਕੀ ਬੱਸ ਵਾਲਾ ਬਚਾ ਗਿਆ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਸੀ ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਹਿੰਦੇ ਸੰਗਦੀ ਵਿੱਚ ਸੰਗਦਾ ਬਚਾਵਾ ਠੀਕ ਜੀ ਵਿੱਚ ਪੀਣਾ ਆਪਣਾ ਜਗ ਅਪਰੀਸ਼ ਨਹੀਂ ਜੱਗਾ ਅ ਵੀਰ ਜੀ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲੈ ਆਉਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਨਾ ਔਰ ਸਪੀਡ ਹੀ ਆਉਂਦੀ ਸੀ ਸੰਗ ਤੇ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਜਕਦਮ ਟਰਾਲ ਆਪਣੀ বাস ਦੀ ਕਟ ਮਾਰੀ ਆ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈਗੀ ਤੇ ਇਹਨੇ 4 ਫੁੱਟ ਬਾਲ ਤੇ ਤੇ ਗੱਡੀ ਨੂੰ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਓਦਾਂ ਥੋੜੀਆਂ ਲਗੜਾਂ ਰੋੜਾਂ ਥੋੜੀਆਂ ਖੱਟਾਂ ਫੱਟਾਂ ਲੱਗੀਆਂ ਤੇ ਮੈਂ ਇਹਦੇ ਸੰਗਤਾਂ ਦੇ ਵਿੱਚ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਡਰਾਈਵਰ ਦੱਸਦਾ ਹੀ ਨਹੀਂ ਪਿਆ ਕਿ ਕੌਣ ਹੈ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਹੈ ਤੇ ਵੀ ਬਿਹਣੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੌਕੇ ਦੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਹਾਂਜੀ ਜ਼ਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਜਿਆਦਾ ਰੇਤਾ ਲੋਡ ਹਾਂਜੀ ਹਾਂਜੀ ਵੇਖੋ ਇੱਥੇ ਹੀ ਲੈ ਕੇ ਜੀ ਅੰਮ੍ਰਿਤਸਰ ਚਲੇ ਹਾਂਜੀ ਬਾਕੀ ਦਾ ਨਹੀਂ ਨਹੀਂ ਜਾਣ ਨੁਕਸਾਨ ਨਹੀਂ ਬਚਾਈ ਬਾਕੀ ਦਾ ਸਾਡਾ ਨੁਕਸਾਨ ਹੀ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੌਕੇ ਤੇ ਭੱਜ ਗਿਆ ਫਿਰ ਹਾਂਜੀ ਬੱਸ ਸਾਡਾ ਡਰਾਈਵਰ ਭੱਜ ਗਿਆ 一个